ਬਦਲਾਅ ਵਾਲੀ ਸਰਕਾਰ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਣਾ ਸੀ ਕਿ ਅੱਜ ਤੱਕ ਤੁਸੀਂ ਸੁਣਿਆ ਹੋਣਾ ਕਿ ਫਲਾਨੀ ਜਗ੍ਹਾ ਤੋਂ ਖੁਦਾਈ ਹੋਈ ਤਾਂ ਉਹਦੇ ਵਿੱਚੋਂ ਸੋਨਾ ਮਿਲਿਆ, ਚਾਂਦੀ ਮਿਲੀ ਜਾਂ ਕੋਈ ਪੁਰਾਣੀ ਮੂਰਤੀ ਮਿਲੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਜਦੋਂ ਖੁਦਾਈ ਕੀਤੀ ਗਈ ਤਾਂ ਉਹਦੇ ਵਿੱਚੋਂ ਕੀ ਮਿਲਿਆ? ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਚੋਰੀਆਂ ਹੋਈ ਚੋਰੀ ਹੋਈਆਂ ਟਰਾਲੀਆਂ ਦਾ ਸਮਾਨ ਮਿਲਿਆ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜਿਹੜੀ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਅਸੀਂ ਜਾਂ ਕਿਸਾਨਾਂ ਲਈ ਇਹ ਕਰ ਰਹੇ ਹਾਂ, ਉਹਦੇ ਰਾਜ ਵਿੱਚੋਂ ਈਓ ਨਾਭਾ ਦੀ ਕੋਠੀ ਦੇ ਵਿੱਚੋਂ ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਸੀ ਉਹਨਾਂ ਦਾ ਸਮਾਨ ਮਿਲ ਰਿਹਾ। ਐਦੋਂ ਘਟੀਆ ਗੱਲ ਕੀ ਹੋਵੇਗੀ ਕਿ ਜਿਹੜੀ ਸਰਕਾਰ ਇਹ ਕਹਿ ਕੇ ਆਈ ਹੋਵੇ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਉਸ ਦੇ ਰਾਜ ਦੇ ਵਿੱਚ ਇਹ ਬਦਲਾਅ ਆਇਆ। ਇਸ ਦੇ ਚੱਲਦਿਆਂ ਪਹਿਲਾਂ ਜਿਹੜੇ ਨਾਭਾ ਦੀ ਨਗਰ ਕੌਂਸਲ ਦੇ ਪ੍ਰਧਾਨ ਦੀ ਜਿਹੜੀ ਆ ਉਹਨਾਂ ਨੂੰ ਵੀ ਪਾਸੇ ਕੀਤਾ ਗਿਆ, ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ, ਪੁਲਿਸ ਦੀ ਡੀਐਸਪੀ ਨਾਲ ਬਹਿਸ ਵੀ ਹੁੰਦੀ ਹੈ, ਜਿਹੜਾ ਮਾਮਲਾ ਬੜਾ ਚਰਚਾ ਦੇ ਵਿੱਚ ਆਇਆ। ਪਰ ਹੁਣ ਉਸ ਤੋਂ ਵੀ ਅੱਗੇ ਦੀਆਂ ਗੱਲਾਂ ਆਉਣ ਲੱਗ ਗਈਆਂ ਕਿ ਜਦੋਂ ਕਿਸਾਨਾਂ ਨੂੰ ਇਹ ਸ਼ੱਕ ਪਿਆ ਜਾਂ ਪੁਲਿਸ ਦੀ ਜਦੋਂ ਇਨਕੁਆਇਰੀ ਚੱਲੀ ਤੇ ਪਤਾ ਲੱਗਿਆ ਕਿ ਜਿਹੜਾ ਟਰਾਲੀਆਂ ਦਾ ਸਮਾਨ ਹੈ ਉਹ ਈਓ ਨਾਭਾ ਦੀ ਕੋਠੀ ਹੇਠ ਦੱਬਿਆ ਹੋਇਆ ਹੈ। ਜਦ ਖੁਦਾਈ ਹੋਈ ਤਾਂ ਉਹਦੇ ਚੋਂ ਪਤਾ ਲੱਗਿਆ ਆਸ-ਪਾਸ ਵੈੱਡ, ਟਰੇਲਾਂ ਟਰਾਲੀਆਂ ਦੀਆਂ ਸਾਈਡਾਂ, ਉਹ ਸਾਰਾ ਸਮਾਨ ਥੱਲਿਓਂ ਨਿਕਲ ਰਿਹਾ ਸੀ। ਹੁਣ ਇਹ ਤੇ ਸਰਕਾਰ ਕੀ ਜਵਾਬ ਦੇਵੇਗੀ? ਕੀ ਇਸ ਪੱਧਰ ਤੇ ਉਤਰ ਆਈ ਹੈ ਸਰਕਾਰ, ਜਿਹੜੀ ਪਹਿਲਾਂ ਇਹ ਕਹਿੰਦੀ ਸੀ ਕਿ ਟਰਾਲੀ ਚੋਰੀਆਂ ਦੇ ਇਲਜ਼ਾਮ ਝੂਠੇ ਆ ਜੀ, ਅਜਿਹਾ ਕੁਝ ਨਹੀਂ ਹੋਇਆ। ਪਹਿਲਾਂ ਇੱਕ ਘਨੌਰ ਦੇ ਐਮਐਲਏ ਤੇ ਇਲਜ਼ਾਮ ਲੱਗੇ, ਉਸ ਤੋਂ ਬਾਅਦ ਇਹ ਮਾਮਲਾ ਨਾਭਾ ਦੇ ਵਿੱਚ ਆਇਆ, ਜਿਸ ਨੂੰ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਵੱਲੋਂ ਵੱਡੇ ਪੱਧਰ ਤੇ ਉਠਾਇਆ ਗਿਆ, ਜਿਸ ਤੋਂ ਬਾਅਦ ਕਿਸਾਨਾਂ ਦੀ ਡੀਐਸਪੀ ਨਾਲ ਭਿੜਤ ਹੁੰਦੀ ਹੈ, ਡੀਐਸਪੀ ਮੈਡਮ ਵੀ ਬੜਾ ਰੋਹ ਮਾਰਦੀ ਹੈ ਤੇ ਬੜੇ ਰੋ ਰੋ ਕੇ ਗੱਲਾਂ ਕਰਦੀ ਹੈ। ਤਾਂ ਹੁਣ ਜਿਹੜੇ ਕਿਸਾਨ ਹੈ ਉਹ ਇੱਥੋਂ ਪਤਾ ਲੱਗਦਾ ਕਿ ਸੱਚੇ ਸੀ, ਉਹ ਸੱਚੇ ਪਿੱਟ ਰਹੇ ਸੀ। ਜਿਵੇਂ ਪੰਜਾਬੀ 'ਚ ਕਹਿੰਦਾ ਕਿ ਉਹ ਬੰਦਾ ਸੱਚਾ ਪਿੱਟਦਾ ਹੈ ਕਿ ਉਹਦਾ ਕੋਈ ਕਸੂਰ ਨਹੀਂ, ਉਹਦੇ ਨਾਲ ਧੱਕਾ ਹੋ ਰਿਹਾ। ਤਾਂ ਉਸੇ ਤਰੀਕੇ ਨਾਲ ਜਿਹੜੇ ਕਿਸਾਨ ਸੀ ਉਹ ਸੱਚੇ ਪਿੱਟਦੇ ਸੀ ਕਿ ਸਾਡੀਆਂ ਟਰਾਲੀਆਂ ਇਹਨਾਂ ਨੇ ਚੋਰੀ ਕੀਤੀਆਂ, ਇਹਨਾਂ ਦੇ ਕੋਲੋਂ ਬਰਾਮਦ ਕਰਾਓ, ਕਿਉਂਕਿ ਜਿਹੜੇ ਇਹ ਜਿਹੜੇ ਨਾਭਾ ਨਗਰ ਕੌਂਸਲ ਦੇ ਪ੍ਰਧਾਨ ਦੇ ਘਰ ਵਾਲੇ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾਂ ਟਰਾਲੀਆਂ ਦਾ ਸਮਾਨ ਮਿਲਿਆ, ਉਸ ਤੋਂ ਬਾਅਦ ਜਗ੍ਹਾ ਲਗਾਤਾਰ ਉਹਤੇ ਪ੍ਰਦਰਸ਼ਨ ਕੀਤਾ ਗਿਆ। ਤਾਂ ਅੱਜ ਈਓ ਨਾਭਾ ਦੀ ਕੋਠੀ ਦੇ ਵਿੱਚੋਂ, ਹਾਲਾਂਕਿ ਜੋ ਖਬਰਾਂ ਆ ਰਹੀਆਂ ਕਿ ਈਓ ਨਾਭਾ ਸਾਫ਼ ਮੁੱਕਰ ਗਿਆ, ਤੇ ਇਹ ਵੀ ਗੱਲ ਹੈ ਕਿ ਉਹ ਕੋਠੀ ਦੇ ਵਿੱਚ ਰਹਿੰਦੇ ਵੀ ਨਹੀਂ, ਉਹ ਸਾਈਡ ਤੇ ਰਹਿੰਦੇ ਆ। ਇਹ ਆਮ ਹੀ ਸ਼ਹਿਰਾਂ ਦੇ ਵਿੱਚ ਹੈ ਕਿ ਈਓ ਦੀਆਂ ਕੋਠੀਆਂ ਦੇ ਵਿੱਚ ਜਾਂ ਤਾਂ ਪੁਲਿਸ ਰਹਿੰਦੀ ਹੈ ਜਾਂ ਫਿਰ ਕੋਈ ਹੋਰ ਰਹਿੰਦਾ। ਬਹੁਤੀਆਂ ਬਹੁਤੇ ਈਓ ਆਪਣੀਆਂ ਕੋਠੀਆਂ ਦੇ ਵਿੱਚ ਵੀ ਨਹੀਂ ਰਹਿੰਦੇ। ਪਰ ਹੁਣ ਇੱਥੇ ਸਵਾਲ ਹੁੰਦਾ ਕਿ ਫਿਰ ਉਹਦੀ ਕੋਠੀ 'ਚ ਸਮਾਨ ਕੌਣ ਦੱਬ ਗਿਆ? ਤੁਸੀਂ ਇੱਥੋਂ ਦੇਖੋ ਕਿ ਕਿੱਡੇ ਵੱਡੇ ਚੋਰ ਨੇ ਇਹ, ਜਿਨ੍ਹਾਂ ਨੇ ਇਹ ਚੋਰੀ ਕਰਕੇ ਥੱਲੇ ਦੱਬੀ, ਕਿ ਜੇਸੀਬੀ ਨਾਲ ਹੀ ਪੱਟਿਆ ਹੋਣਾ, ਜੇਸੀਬੀ ਨਾਲ ਪੱਟ ਕੇ ਸਮਾਨ ਹੀ ਦੱਬਿਆ ਹੋਣਾ, ਤੇ ਉਹਨਾਂ ਨੂੰ ਲੱਗਦਾ ਹੋਣਾ ਕਿ ਕੱਲ ਨੂੰ ਕਿਹਨੇ ਪੁੱਛਣਾ, ਕਿਹਨੇ ਗੱਲਬਾਤ ਕਰਨੀ ਹੈ, ਹੌਲੀ ਹੌਲੀ ਕੱਢ ਕੇ ਵੇਚੀ ਚੱਲਾਂਗੇ। ਐਦੋਂ ਸ਼ਰਮ ਦੀ ਗੱਲ ਕੀ ਹੋਵੇਗੀ ਕਿ ਜਿਹੜਾ ਕਿਸਾਨ ਪੂਰੇ ਦੇਸ਼ ਦਾ ਪੇਟ ਭਰਦਾ, ਜਿਹੜਾ ਕਿਸਾਨ ਧੁੱਪਾਂ ਸਰਦੀਆਂ ਦੇ ਵਿੱਚ ਖੇਤਾਂ ਜਾ ਜਾ ਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਕਮਾਈ ਕਰਦਾ, ਉਹਦਾ ਸਮਾਨ ਚੋਰੀ ਕਰ ਲੈਣਾ। ਪਹਿਲਾਂ ਉਹਨਾਂ ਨੂੰ ਚੰਡੀਗੜ੍ਹ ਬੁਲਾ ਕੇ ਧੋਖੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਤੋਂ ਕਰਨ ਤੋਂ ਬਾਅਦ ਰਾਤ ਨੂੰ ਉਹਨਾਂ ਤੇ ਰੱਜ ਕੇ ਜ਼ੁਲਮ ਹੋਇਆ, ਰੱਜ ਕੇ ਉਹਨਾਂ ਦਾ ਸਮਾਨ ਪੁਲਿਸ ਨੇ ਲੁੱਟਿਆ, ਸਿਲੰਡਰ ਚੱਕੇ, ਏਸੀ ਚੱਕੇ, ਹਰ ਇੱਕ ਸਮਾਨ ਚੱਕ ਕੇ ਲੈ ਗਏ। ਬਚੀਆਂ ਟਰਾਲੀਆਂ ਉਹ ਚੱਕ ਚੱਕ ਖਤਾਨਾ ਸਿੱਟੀਆਂ ਤੇ ਉੱਥੋਂ ਇਹਨਾਂ ਦੇ ਕੁਝ ਭੁੱਖੜ ਲੀਡਰ ਆਮ ਆਦਮੀ ਪਾਰਟੀ ਦੇ ਉਹ ਚੱਕ ਚੱਕ ਕੇ ਇਹਨਾਂ ਦੀਆਂ ਟਰਾਲੀਆਂ ਚੱਕ ਕੇ ਲੈ ਗਏ। ਕਿਸਾਨ ਇੱਕ ਇੱਕ ਸੰਦ ਬੜੇ ਪਿਆਰ ਨਾਲ ਬਣਾਉਂਦਾ ਹੈ ਤੇ ਇੱਕ ਇੱਕ ਸੰਦ ਵਿੱਚੋਂ ਕਿਸਾਨ ਨੂੰ ਆਪਣਾ ਭਵਿੱਖ ਦਿਖਦਾ ਹੁੰਦਾ ਹੈ ਤੇ ਇੱਕ ਇੱਕ ਸੰਦ ਜਿਹੜੇ ਸੰਦ ਨਾਲ ਕਿਸਾਨ ਦਾ ਪਿਆਰ ਹੁੰਦਾ ਹੈ। ਕਿਸਾਨ ਦੀ ਕੋਈ ਕਹੀ ਵੀ ਮੰਗ ਕੇ ਲੈ ਜਾਵੇ ਤੇ ਜੇ ਕੋਈ ਲਿਬੜੀ ਫੜਾ ਜਾਵੇ ਤਾਂ ਬੁੜਬੁੜ ਕਰਨੋਂ ਨਹੀਂ ਹਟਦਾ। ਉਹ ਕਹਿੰਦਾ ਰਹਿੰਦਾ ਕਿ ਇਹ ਬੰਦਾ ਸਾਂਭ ਸੰਭਾਲ ਨਹੀਂ ਕਰਦਾ, ਇਹਨੂੰ ਗਾਂਹ ਨੂੰ ਕਹੀ ਵੀ ਨਹੀਂ ਦੇਣੀ। ਪਰ ਜਿਨ੍ਹਾਂ ਨੇ ਉਹਨਾਂ ਦੀਆਂ ਟਰਾਲੀਆਂ ਨਾਲ ਇਹ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਤੰਬੂਆਂ ਨਾਲ ਇਹ ਕੀਤਾ, ਉਹਨਾਂ ਤੇ ਕਿਸਾਨਾਂ 'ਚ ਕਿੰਨਾ ਗੁੱਸਾ ਹੋਵੇਗਾ। ਤੇ ਜਿਹੜੀ ਚੀਜ਼ ਦੀ ਜਿਹੜਾ ਸੱਚ ਆ ਉਹ ਵੀ ਸਾਹਮਣੇ ਆ ਰਿਹਾ। ਸਿਆਣੇ ਕਹਿੰਦੇ ਆ ਕਿ ਸੱਚ ਲੁਕਿਆ ਨਹੀਂ ਰਹਿੰਦਾ ਤੇ ਉਹੀ ਗੱਲ ਹੁਣ ਨਿਕਲ ਕੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰੋਂ, ਆਮ ਆਦਮੀ ਪਾਰਟੀ ਦੇ ਅਫਸਰਾਂ ਦੇ ਘਰੋਂ ਜਿਹੜਾ ਟਰਾਲੀਆਂ ਦਾ ਸਮਾਨ ਮਿਲ ਰਿਹਾ ਹੈ ਤੇ ਹੁਣ ਇਹਦੀ ਜ਼ਿੰਮੇਵਾਰ ਆਮ ਆਦਮੀ ਪਾਰਟੀ ਹੈ। ਤੇ ਕੀ ਆਮ ਆਦਮੀ ਪਾਰਟੀ ਜੇ ਸੱਚੀ ਹੈ ਜਾਂ ਇਸ ਚੀਜ਼ ਨੂੰ ਨਿਰਪੱਖ ਚਾਹੁੰਦੀ ਹੈ ਤੇ ਕੀ ਇਹਦੀ ਜਾਂਚ ਕਰਵਾਵੇਗੀ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਕਿਹਨੇ ਕਿਹਨੇ ਕਿਸਾਨਾਂ ਦਾ ਸਮਾਨ ਚੋਰੀ ਕੀਤਾ, ਕਿਹਨੇ ਕਿਹਨੇ ਕਿਸਾਨਾਂ ਨਾਲ ਧੋਖਾ ਕੀਤਾ, ਉਹ ਸਾਰੀ ਚੀਜ਼। ਹਾਲਾਂਕਿ ਧੋਖੇਬਾਜ਼ ਕਿਸਾਨ ਸਰਕਾਰ ਹੀ ਹੈ, ਪਰ ਉਸ ਤੋਂ ਬਾਅਦ ਜਿਹੜੇ ਜਿਹੜੇ ਲੁਟੇਰੇ ਬਣੇ ਆ ਉਹ ਕੌਣ ਕੌਣ ਸੀ, ਕਿਹੜੇ ਕਿਹੜੇ ਐਮਐਲਏਆਂ ਦਾ ਹੱਥ ਹੈ, ਕਿਹੜੇ ਕਿਹੜੇ ਨਗਰ ਕੌਂਸਲ ਦੇ ਪ੍ਰਧਾਨਾਂ ਦਾ ਹੱਥ ਹੈ, ਕਿਹੜੇ ਕਿਹੜੇ ਹੋਰ ਜਿਹੜੇ ਲੀਡਰਾਂ ਦਾ ਹੱਥ ਹੈ, ਕੀ ਇਹਦੀ ਜਾਂਚ ਹੋਵੇਗੀ? ਜੇਕਰ ਜਾਂਚ ਹੁੰਦੀ ਹੈ ਤਾਂ ਸਭ ਸੱਚ ਸਾਹਮਣੇ ਆ ਜਾਵੇਗਾ ਕਿ ਹੋਰ ਕਿੰਨੇ ਟਰਾਲੀ ਚੋਰ ਨਿਕਲਦੇ ਆ। ਇਸੇ ਲਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਹੁਣ ਪਿੰਡਾਂ ਵਿੱਚ ਘੇਰ ਕੇ ਲੋਕ ਟਰਾਲੀ ਚੋਰ ਵੀ ਕਹਿਣ ਲੱਗ ਗਏ ਆ। ਜੇ ਟਰਾਲੀ ਚੋਰ ਦਾ ਦਾਗ ਲਾਉਣਾ ਤਾਂ ਮਾਨ ਸਾਹਿਬ ਨੂੰ ਇਹਦੀ ਨਿਰਪੱਖ ਜਾਂਚ ਕਰਕੇ ਇਸ ਵਿਸ਼ੇ ਦੇ ਉੱਤੇ ਕਿਸਾਨਾਂ ਨੂੰ ਬਣਦਾ ਇਨਸਾਫ ਦੇਣਾ ਚਾਹੀਦਾ। ਬਦਲਾਅ ਵਾਲੀ ਸਰਕਾਰ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਣਾ ਸੀ ਕਿ ਅੱਜ ਤੱਕ ਤੁਸੀਂ ਸੁਣਿਆ ਹੋਣਾ ਕਿ ਫਲਾਨੀ ਜਗ੍ਹਾ ਤੋਂ ਖੁਦਾਈ ਹੋਈ ਤਾਂ ਉਹਦੇ ਵਿੱਚੋਂ ਸੋਨਾ ਮਿਲਿਆ, ਚਾਂਦੀ ਮਿਲੀ ਜਾਂ ਕੋਈ ਪੁਰਾਣੀ ਮੂਰਤੀ ਮਿਲੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਜਦੋਂ ਖੁਦਾਈ ਕੀਤੀ ਗਈ ਤਾਂ ਉਹਦੇ ਵਿੱਚੋਂ ਕੀ ਮਿਲਿਆ? ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਚੋਰੀਆਂ ਹੋਈ ਚੋਰੀ ਹੋਈਆਂ ਟਰਾਲੀਆਂ ਦਾ ਸਮਾਨ ਮਿਲਿਆ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜਿਹੜੀ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਅਸੀਂ ਇਹ ਕਿਸਾਨਾਂ ਲਈ ਇਹ ਕਰ ਰਹੇ ਹਾਂ, ਉਹਦੇ ਰਾਜ ਵਿੱਚੋਂ ਈਓ ਨਾਭਾ ਦੀ ਕੋਠੀ ਦੇ ਵਿੱਚੋਂ ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਸੀ ਉਹਨਾਂ ਦਾ ਸਮਾਨ ਮਿਲ ਰਿਹਾ। ਐਦੋਂ ਘਟੀਆ ਗੱਲ ਕੀ ਹੋਵੇਗੀ ਕਿ ਜਿਹੜੀ ਸਰਕਾਰ ਇਹ ਕਹਿ ਕੇ ਆਈ ਹੋਵੇ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਉਸ ਦੇ ਰਾਜ ਦੇ ਵਿੱਚ ਇਹ ਬਦਲਾਅ ਆਇਆ। ਇਸ ਦੇ ਚੱਲਦਿਆਂ ਪਹਿਲਾਂ ਜਿਹੜੇ ਨਾਭਾ ਦੀ ਨਗਰ ਕੌਂਸਲ ਦੇ ਪ੍ਰਧਾਨ ਦੀ ਜਿਹੜੀ ਆ ਉਹਨਾਂ ਨੂੰ ਵੀ ਪਾਸੇ ਕੀਤਾ ਗਿਆ, ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ, ਪੁਲਿਸ ਦੀ ਡੀਐਸਪੀ ਨਾਲ ਬਹਿਸ ਵੀ ਹੁੰਦੀ ਹੈ, ਜਿਹੜਾ ਮਾਮਲਾ ਬੜਾ ਚਰਚਾ ਦੇ ਵਿੱਚ ਆਇਆ। ਪਰ ਹੁਣ ਉਸ ਤੋਂ ਵੀ ਅੱਗੇ ਦੀਆਂ ਗੱਲਾਂ ਆਉਣ ਲੱਗ ਗਈਆਂ ਕਿ ਜਦੋਂ ਕਿਸਾਨਾਂ ਨੂੰ ਇਹ ਸ਼ੱਕ ਪਿਆ ਜਾਂ ਪੁਲਿਸ ਦੀ ਜਦੋਂ ਇਨਕੁਆਇਰੀ ਚੱਲੀ ਤੇ ਪਤਾ ਲੱਗਿਆ ਕਿ ਜਿਹੜਾ ਟਰਾਲੀਆਂ ਦਾ ਸਮਾਨ ਹੈ ਉਹ ਈਓ ਨਾਭਾ ਦੀ ਕੋਠੀ ਹੇਠ ਦੱਬਿਆ ਹੋਇਆ ਹੈ। ਜਦ ਖੁਦਾਈ ਹੋਈ ਤਾਂ ਉਹਦੇ ਚੋਂ ਪਤਾ ਲੱਗਿਆ ਆਸ-ਪਾਸ ਵੈੱਡ, ਟਰੇਲਾਂ ਟਰਾਲੀਆਂ ਦੀਆਂ ਸਾਈਡਾਂ, ਉਹ ਸਾਰਾ ਸਮਾਨ ਥੱਲਿਓਂ ਨਿਕਲ ਰਿਹਾ ਸੀ। ਹੁਣ ਇਹ ਤੇ ਸਰਕਾਰ ਕੀ ਜਵਾਬ ਦੇਵੇਗੀ? ਕੀ ਇਸ ਪੱਧਰ ਤੇ ਉਤਰ ਆਈ ਹੈ ਸਰਕਾਰ, ਜਿਹੜੀ ਪਹਿਲਾਂ ਇਹ ਕਹਿੰਦੀ ਸੀ ਕਿ ਟਰਾਲੀ ਚੋਰੀਆਂ ਦੇ ਇਲਜ਼ਾਮ ਝੂਠੇ ਆ ਜੀ, ਅਜਿਹਾ ਕੁਝ ਨਹੀਂ ਹੋਇਆ। ਪਹਿਲਾਂ ਇੱਕ ਘਨੌਰ ਦੇ ਐਮਐਲਏ ਤੇ ਇਲਜ਼ਾਮ ਲੱਗੇ, ਉਸ ਤੋਂ ਬਾਅਦ ਇਹ ਮਾਮਲਾ ਨਾਭਾ ਦੇ ਵਿੱਚ ਆਇਆ, ਜਿਸ ਨੂੰ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਵੱਲੋਂ ਵੱਡੇ ਪੱਧਰ ਤੇ ਉਠਾਇਆ ਗਿਆ, ਜਿਸ ਤੋਂ ਬਾਅਦ ਕਿਸਾਨਾਂ ਦੀ ਡੀਐਸਪੀ ਨਾਲ ਭਿੜਤ ਹੁੰਦੀ ਹੈ, ਡੀਐਸਪੀ ਮੈਡਮ ਵੀ ਬੜਾ ਰੋਹ ਮਾਰਦੀ ਹੈ ਤੇ ਬੜੇ ਰੋ ਰੋ ਕੇ ਗੱਲਾਂ ਕਰਦੀ ਹੈ। ਤਾਂ ਹੁਣ ਜਿਹੜੇ ਕਿਸਾਨ ਹੈ ਉਹ ਇੱਥੋਂ ਪਤਾ ਲੱਗਦਾ ਕਿ ਸੱਚੇ ਸੀ, ਉਹ ਸੱਚੇ ਪਿੱਟ ਰਹੇ ਸੀ। ਜਿਵੇਂ ਪੰਜਾਬੀ 'ਚ ਕਹਿੰਦਾ ਕਿ ਉਹ ਬੰਦਾ ਸੱਚਾ ਪਿੱਟਦਾ ਹੈ ਕਿ ਉਹਦਾ ਕੋਈ ਕਸੂਰ ਨਹੀਂ, ਉਹਦੇ ਨਾਲ ਧੱਕਾ ਹੋ ਰਿਹਾ। ਤਾਂ ਉਸੇ ਤਰੀਕੇ ਨਾਲ ਜਿਹੜੇ ਕਿਸਾਨ ਸੀ ਉਹ ਸੱਚੇ ਪਿੱਟਦੇ ਸੀ ਕਿ ਸਾਡੀਆਂ ਟਰਾਲੀਆਂ ਇਹਨਾਂ ਨੇ ਚੋਰੀ ਕੀਤੀਆਂ, ਇਹਨਾਂ ਦੇ ਕੋਲੋਂ ਬਰਾਮਦ ਕਰਾਓ, ਕਿਉਂਕਿ ਜਿਹੜੇ ਇਹ ਜਿਹੜੇ ਨਾਭਾ ਨਗਰ ਕੌਂਸਲ ਦੇ ਪ੍ਰਧਾਨ ਦੇ ਘਰ ਵਾਲੇ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾਂ ਟਰਾਲੀਆਂ ਦਾ ਸਮਾਨ ਮਿਲਿਆ, ਉਸ ਤੋਂ ਬਾਅਦ ਜਗ੍ਹਾ ਲਗਾਤਾਰ ਉਹਤੇ ਪ੍ਰਦਰਸ਼ਨ ਕੀਤਾ ਗਿਆ। ਤਾਂ ਅੱਜ ਈਓ ਨਾਭਾ ਦੀ ਕੋਠੀ ਦੇ ਵਿੱਚੋਂ, ਹਾਲਾਂਕਿ ਜੋ ਖਬਰਾਂ ਆ ਰਹੀਆਂ ਕਿ ਈਓ ਨਾਭਾ ਸਾਫ਼ ਮੁੱਕਰ ਗਿਆ, ਤੇ ਇਹ ਵੀ ਗੱਲ ਹੈ ਕਿ ਉਹ ਕੋਠੀ ਦੇ ਵਿੱਚ ਰਹਿੰਦੇ ਵੀ ਨਹੀਂ, ਉਹ ਸਾਈਡ ਤੇ ਰਹਿੰਦੇ ਆ। ਇਹ ਆਮ ਹੀ ਸ਼ਹਿਰਾਂ ਦੇ ਵਿੱਚ ਹੈ ਕਿ ਈਓ ਦੀਆਂ ਕੋਠੀਆਂ ਦੇ ਵਿੱਚ ਜਾਂ ਤਾਂ ਪੁਲਿਸ ਰਹਿੰਦੀ ਹੈ ਜਾਂ ਫਿਰ ਕੋਈ ਹੋਰ ਰਹਿੰਦਾ। ਬਹੁਤੀਆਂ ਬਹੁਤੇ ਈਓ ਆਪਣੀਆਂ ਕੋਠੀਆਂ ਦੇ ਵਿੱਚ ਵੀ ਨਹੀਂ ਰਹਿੰਦੇ। ਪਰ ਹੁਣ ਇੱਥੇ ਸਵਾਲ ਹੁੰਦਾ ਕਿ ਫਿਰ ਉਹਦੀ ਕੋਠੀ 'ਚ ਸਮਾਨ ਕੌਣ ਦੱਬ ਗਿਆ? ਤੁਸੀਂ ਇੱਥੋਂ ਦੇਖੋ ਕਿ ਕਿੱਡੇ ਵੱਡੇ ਚੋਰ ਨੇ ਇਹ, ਜਿਨ੍ਹਾਂ ਨੇ ਇਹ ਚੋਰੀ ਕਰਕੇ ਥੱਲੇ ਦੱਬੀ, ਕਿ ਜੇਸੀਬੀ ਨਾਲ ਹੀ ਪੱਟਿਆ ਹੋਣਾ, ਜੇਸੀਬੀ ਨਾਲ ਪੱਟ ਕੇ ਸਮਾਨ ਹੀ ਦੱਬਿਆ ਹੋਣਾ, ਤੇ ਉਹਨਾਂ ਨੂੰ ਲੱਗਦਾ ਹੋਣਾ ਕਿ ਕੱਲ ਨੂੰ ਕਿਹਨੇ ਪੁੱਛਣਾ, ਕਿਹਨੇ ਗੱਲਬਾਤ ਕਰਨੀ ਹੈ, ਹੌਲੀ ਹੌਲੀ ਕੱਢ ਕੇ ਵੇਚੀ ਚੱਲਾਂਗੇ। ਐਦੋਂ ਸ਼ਰਮ ਦੀ ਗੱਲ ਕੀ ਹੋਵੇਗੀ ਕਿ ਜਿਹੜਾ ਕਿਸਾਨ ਪੂਰੇ ਦੇਸ਼ ਦਾ ਪੇਟ ਭਰਦਾ, ਜਿਹੜਾ ਕਿਸਾਨ ਧੁੱਪਾਂ ਸਰਦੀਆਂ ਦੇ ਵਿੱਚ ਖੇਤਾਂ ਜਾ ਜਾ ਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਕਮਾਈ ਕਰਦਾ, ਉਹਦਾ ਸਮਾਨ ਚੋਰੀ ਕਰ ਲੈਣਾ। ਪਹਿਲਾਂ ਉਹਨਾਂ ਨੂੰ ਚੰਡੀਗੜ੍ਹ ਬੁਲਾ ਕੇ ਧੋਖੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਤੋਂ ਕਰਨ ਤੋਂ ਬਾਅਦ ਰਾਤ ਨੂੰ ਉਹਨਾਂ ਤੇ ਰੱਜ ਕੇ ਜ਼ੁਲਮ ਹੋਇਆ, ਰੱਜ ਕੇ ਉਹਨਾਂ ਦਾ ਸਮਾਨ ਪੁਲਿਸ ਨੇ ਲੁੱਟਿਆ, ਸਿਲੰਡਰ ਚੱਕੇ, ਏਸੀ ਚੱਕੇ, ਹਰ ਇੱਕ ਸਮਾਨ ਚੱਕ ਕੇ ਲੈ ਗਏ। ਬਚੀਆਂ ਟਰਾਲੀਆਂ ਉਹ ਚੱਕ ਚੱਕ ਖਤਾਨਾ ਸਿੱਟੀਆਂ, ਤੇ ਉੱਥੋਂ ਇਹਨਾਂ ਦੇ ਕੁਝ ਭੁੱਖੜ ਲੀਡਰ ਆਮ ਆਦਮੀ ਪਾਰਟੀ ਦੇ ਉਹ ਚੱਕ ਚੱਕ ਕੇ ਇਹਨਾਂ ਦੀਆਂ ਟਰਾਲੀਆਂ ਚੱਕ ਕੇ ਲੈ ਗਏ। ਕਿਸਾਨ ਇੱਕ ਇੱਕ ਸੰਦ ਬੜੇ ਪਿਆਰ ਨਾਲ ਬਣਾਉਂਦਾ ਹੈ ਤੇ ਇੱਕ ਇੱਕ ਸੰਦ ਵਿੱਚੋਂ ਕਿਸਾਨ ਨੂੰ ਆਪਣਾ ਭਵਿੱਖ ਦਿਖਦਾ ਹੁੰਦਾ ਹੈ, ਤੇ ਇੱਕ ਇੱਕ ਸੰਦ ਜਿਹੜੇ ਸੰਦ ਨਾਲ ਕਿਸਾਨ ਦਾ ਪਿਆਰ ਹੁੰਦਾ ਹੈ। ਕਿਸਾਨ ਦੀ ਕੋਈ ਕਹੀ ਵੀ ਮੰਗ ਕੇ ਲੈ ਜਾਵੇ ਤੇ ਜੇ ਕੋਈ ਲਿਬੜੀ ਫੜਾ ਜਾਵੇ ਤਾਂ ਬੁੜਬੁੜ ਕਰਨੋਂ ਨਹੀਂ ਹਟਦਾ। ਉਹ ਕਹਿੰਦਾ ਰਹਿੰਦਾ ਕਿ ਇਹ ਬੰਦਾ ਸਾਂਭ ਸੰਭਾਲ ਨਹੀਂ ਕਰਦਾ, ਇਹਨੂੰ ਗਾਂਹ ਨੂੰ ਕਹੀ ਵੀ ਨਹੀਂ ਦੇਣੀ। ਪਰ ਜਿਨ੍ਹਾਂ ਨੇ ਉਹਨਾਂ ਦੀਆਂ ਟਰਾਲੀਆਂ ਨਾਲ ਇਹ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਤੰਬੂਆਂ ਨਾਲ ਇਹ ਕੀਤਾ, ਉਹਨਾਂ ਤੇ ਕਿਸਾਨਾਂ 'ਚ ਕਿੰਨਾ ਗੁੱਸਾ ਹੋਵੇਗਾ। ਤੇ ਜਿਹੜੀ ਚੀਜ਼ ਦੀ ਜਿਹੜਾ ਸੱਚ ਆ ਉਹ ਵੀ ਸਾਹਮਣੇ ਆ ਰਿਹਾ। ਸਿਆਣੇ ਕਹਿੰਦੇ ਆ ਕਿ ਸੱਚ ਲੁਕਿਆ ਨਹੀਂ ਰਹਿੰਦਾ, ਤੇ ਉਹੀ ਗੱਲ ਹੁਣ ਨਿਕਲ ਕੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰੋਂ, ਆਮ ਆਦਮੀ ਪਾਰਟੀ ਦੇ ਅਫਸਰਾਂ ਦੇ ਘਰੋਂ ਜਿਹੜਾ ਟਰਾਲੀਆਂ ਦਾ ਸਮਾਨ ਮਿਲ ਰਿਹਾ ਹੈ, ਤੇ ਹੁਣ ਇਹਦੀ ਜ਼ਿੰਮੇਵਾਰ ਆਮ ਆਦਮੀ ਪਾਰਟੀ ਹੈ। ਤੇ ਕੀ ਆਮ ਆਦਮੀ ਪਾਰਟੀ ਜੇ ਸੱਚੀ ਹੈ ਜਾਂ ਇਸ ਚੀਜ਼ ਨੂੰ ਨਿਰਪੱਖ ਚਾਹੁੰਦੀ ਹੈ ਤੇ ਕੀ ਇਹਦੀ ਜਾਂਚ ਕਰਵਾਵੇਗੀ?
ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਕਿਹਨੇ ਕਿਹਨੇ ਕਿਸਾਨਾਂ ਦਾ ਸਮਾਨ ਚੋਰੀ ਕੀਤਾ, ਕਿਹਨੇ ਕਿਹਨੇ ਕਿਸਾਨਾਂ ਨਾਲ ਧੋਖਾ ਕੀਤਾ, ਉਹ ਸਾਰੀ ਚੀਜ਼। ਹਾਲਾਂਕਿ ਧੋਖੇਬਾਜ਼ ਕਿਸਾਨ ਸਰਕਾਰ ਹੀ ਹੈ, ਪਰ ਉਸ ਤੋਂ ਬਾਅਦ ਜਿਹੜੇ ਜਿਹੜੇ ਲੁਟੇਰੇ ਬਣੇ ਆ ਉਹ ਕੌਣ ਕੌਣ ਸੀ, ਕਿਹੜੇ ਕਿਹੜੇ ਐਮਐਲਏਆਂ ਦਾ ਹੱਥ ਹੈ, ਕਿਹੜੇ ਕਿਹੜੇ ਨਗਰ ਕੌਂਸਲ ਦੇ ਪ੍ਰਧਾਨਾਂ ਦਾ ਹੱਥ ਹੈ, ਕਿਹੜੇ ਕਿਹੜੇ ਹੋਰ ਜਿਹੜੇ ਲੀਡਰਾਂ ਦਾ ਹੱਥ ਹੈ, ਕੀ ਇਹਦੀ ਜਾਂਚ ਹੋਵੇਗੀ? ਜੇਕਰ ਜਾਂਚ ਹੁੰਦੀ ਹੈ ਤਾਂ ਸਭ ਸੱਚ ਸਾਹਮਣੇ ਆ ਜਾਵੇਗਾ ਕਿ ਹੋਰ ਕਿੰਨੇ ਟਰਾਲੀ ਚੋਰ ਨਿਕਲਦੇ ਆ। ਇਸੇ ਲਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਹੁਣ ਪਿੰਡਾਂ ਵਿੱਚ ਘੇਰ ਕੇ ਲੋਕ ਟਰਾਲੀ ਚੋਰ ਵੀ ਕਹਿਣ ਲੱਗ ਗਏ ਆ। ਜੇ ਟਰਾਲੀ ਚੋਰ ਦਾ ਦਾਗ ਲਾਉਣਾ ਤਾਂ ਮਾਨ ਸਾਹਿਬ ਨੂੰ ਇਹਦੀ ਨਿਰਪੱਖ ਜਾਂਚ ਕਰਕੇ ਇਸ ਵਿਸ਼ੇ ਦੇ ਉੱਤੇ ਕਿਸਾਨਾਂ ਨੂੰ ਬਣਦਾ ਇਨਸਾਫ ਦੇਣਾ ਚਾਹੀਦਾ।